ਨਗਰ ਕੌਂਸਲ ਜ਼ੀਰਕਪੁਰ ਵਿੱਚ ਪੈਂਦੇ ਪਿੰਡ ਭਬਾਤ ਦੇ ਡੰਪਿੰਗ ਗਰਾਊਂਡ ਦਾ ਸੁੰਦਰੀਕਰਨ ਕਰਨ ਮੌਕੇ ਅੱਜ ਨਗਰ ਕੌਂਸਲ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਡੰਪਿੰਗ ਗਰਾਊਂਡ ਵਿੱਚ ਪੌਦੇ ਲਗਾਉਣ ਦਾ ਕੰਮ ਸ਼ੁਰੂ ਕੀਤਾ। ਪੱਤਰਕਾਰਾਂ ਨਾਲ ਗੱਲ ਕਰਦੇ ਉਹਨਾਂ ਕਿਹਾ ਕਿ ਜਲਦੀ ਤੋਂ ਜਲਦੀ ਇਸ ਡੰਪਿੰਗ ਗਰਾਊਂਡ ਦੀ ਚਾਰ ਦੀਵਾਰੀ ਕਰਾਈ ਜਾਵੇਗੀ ਅਤੇ ਘਾਹ ਲਗਾਇਆ ਜਾਵੇਗਾ। ਉਸ ਤੋਂ ਬਾਅਦ ਜਿੱਦਾਂ ਵੀ ਪਿੰਡ ਵਾਸੀ ਕਹਿਣਗੇ, ਉਸ ਤਰ੍ਹਾਂ ਇਸ ਥਾਂ ਦਾ ਇਸਤੇਮਾਲ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਅੱਜ ਆਪਾਂ ਜਿਹੜਾ ਇੱਥੇ ਆਏ ਆ ਜੀ, ਜਿਹੜਾ ਡੰਪਿੰਗ ਗਰਾਊਂਡ ਸੀਗਾ ਜੀ, ਅੱਜ ਇਹ ਬੰਦ ਕਰ ਦਿੱਤਾ ਹੈ, ਇਹਦੇ ਬਾਰੇ ਦੱਸੋਗੇ ਜੀ ਕੁਛ?
ਦੇਖੋ, ਇਹ ਇੱਕ ਕਲੈਕਸ਼ਨ ਸੈਂਟਰ ਸੀ ਜਿੱਥੇ ਕੂੜਾ ਇੱਥੋਂ ਆ ਕੇ ਸਾਰਾ ਤੇ ਅੱਗੇ ਜਿਹੜਾ ਆਸਥਾ ਦੇ ਕੋਲੇ ਡੰਪਿੰਗ ਗਰਾਊਂਡ ਆ, ਉੱਥੇ ਜਾਂਦਾ ਸੀਗਾ। ਸੋ ਇਹ ਸਾਰੇ ਪਿੰਡ ਦੀ ਅੱਜ ਦੀ ਨਹੀਂ, ਬੜੇ ਲੰਬੇ ਸਮੇਂ ਤੋਂ ਮੰਗ ਸੀਗੀ, ਕਿਉਂਕਿ ਬਿਲਕੁਲ ਪਿੰਡ ਦੀ ਐਂਟਰੈਂਸ ਦੇ ਉੱਤੇ ਸੀਗਾ। ਸੋ ਇੱਥੋਂ ਅੱਜ ਜਿਹੜਾ ਸ਼ਿਫਟ ਹੈ, ਇਹ ਉੱਥੇ ਆਸਥਾ ਦੇ ਕੋਲ ਹੀ ਕਰ ਦਿੱਤਾ ਗਿਆ ਤੇ ਇੱਥੇ ਜਿਹੜਾ ਹੈਗਾ ਇਹਦੀ ਚਾਰ ਦੀਵਾਰੀ ਦਾ ਤੇ ਸਫਾਈ ਦਾ ਕੰਮ ਜਿਹੜਾ ਹੈਗਾ, ਉਹ ਅਸੀਂ ਹੁਣ ਸ਼ੁਰੂ ਕਰਾਉਣ ਲੱਗੇ ਹਾਂ। ਅੱਜ ਇੱਥੇ ਪੌਦੇ ਲਾ ਕੇ ਸਿੰਬੋਲਿਕਲੀ ਅਸੀਂ ਉਹ ਚੀਜ਼ ਜਿਹੜੀ ਹੈ ਉਹਨੂੰ ਸ਼ੁਰੂ ਕਰਵਾਇਆ ਤੇ ਜਲਦ ਇੱਥੇ ਦੇਖ ਕੇ ਅਸੀਂ ਜਿਹੜਾ ਹੈਗਾ ਇਹਦੀ ਥੋੜੀ ਬਿਊਟੀਫਿਕੇਸ਼ਨ ਤੇ ਜਿਹੜੀ ਹੈ, ਤਾਂ ਕਿ ਪਿੰਡ ਦੇ ਜਿਹੜੀ ਇਹ ਜਗ੍ਹਾ ਹੈਗੀ ਹੈ, ਕੋਈ ਚੰਗੇ ਭਲੇ ਕੰਮ ਵਾਸਤੇ ਇਹਨੂੰ ਵਰਤੀ ਜਾ ਸਕੇ, ਉਹਨਾਂ ਦੇ ਕੰਮ ਆ ਸਕੇ, ਉਹਦੇ ਤਹਿਤ ਅੱਜ ਇੱਥੇ।
ਇਹ ਕਦ ਕੁ ਤੱਕ ਹੋ ਜਾਊਗਾ ਜੀ ਇਹਦੇ ਬਿਊਟੀਫਿਕੇਸ਼ਨ ਦਾ ਕੰਮ ਆ ਤੇ ਜਿਹੜਾ ਦੀਵਾਰ ਦਾ ਕੰਮ ਹੈ ਜੀ?
ਜਿਹੜੀ ਚਾਰ ਦੀਵਾਰੀ ਦਾ ਕੰਮ ਹੈ, ਉਹ ਸਾਡੀ ਕੋਸ਼ਿਸ਼ ਇਹ ਹੈ ਵੀ ਜਲਦ ਇੱਕ ਦੋ ਦਿਨਾਂ ਦੇ ਅੰਦਰ ਜਿਹੜਾ ਚਾਰ ਦੀਵਾਰੀ ਦਾ ਕੰਮ ਹੈ, ਉਹ ਅਸੀਂ ਸ਼ੁਰੂ ਕਰਵਾ ਦਾਂਗੇ ਤੇ ਨਾਲ ਦੀ ਨਾਲ ਜਿਹੜੀ ਇੱਥੋਂ ਦੀ ਸਫਾਈ ਜਿਹੜੀ ਹੈਗੀ, ਉਹ ਸਫਾਈ ਵੀ ਅਸੀਂ ਜਿਵੇਂ ਚਾਰ ਦੀਵਾਰੀ ਦਾ ਹੁੰਦਾ, ਨਾਲ ਹੀ ਅਸੀਂ ਸਫਾਈ ਸ਼ੁਰੂ।
ਜੀ ਜੀ। ਇੱਕ ਪਿੰਡ ਵਾਲਿਆਂ ਦੀ ਹੋਰ ਮੰਗ ਹੈ, ਜਿਹੜਾ ਇੱਥੇ ਡਿਪੂ ਹੈ ਜੀ, ਪੁਰਾਣਾ ਡਿਪੂ ਆ, ਉਹਨੂੰ ਤੋੜ ਕੇ ਕਮਿਊਨਿਟੀ ਸੈਂਟਰ ਦੇ ਨਾਲ ਹੀ ਮਿਲਾਇਆ ਜਾਵੇ। ਕਾਫੀ ਪੁਰਾਣੀ ਮੰਗ ਹੈ, ਇਹਨੇ ਲਿਖ ਕੇ ਵੀ ਦਿੱਤਾ ਹੈ, ਐਪਲੀਕੇਸ਼ਨ ਵੀ ਦਿੱਤੀ ਹੈ ਨਗਰ ਕੌਂਸਲ 'ਚ। ਇਹਦੇ ਬਾਰੇ ਕਰੋਗੇ ਜੀ ਕੁਝ?
ਇਹ ਅਸੀਂ ਮੌਕਾ ਦੇਖ ਕੇ ਜੋ ਵੀ ਉਹਦੇ ਵਿੱਚ ਬਣਦੀ ਕਾਰਵਾਈ ਹੈ, ਜੇ ਕਿਸੇ ਵੀ ਵਿਭਾਗ ਨੂੰ ਲਿਖਣ ਦੀ ਲੋੜ ਹੈ ਜਾਂ ਜੋ ਵੀ ਹੈ, ਕਿਉਂਕਿ ਬਿਲਡਿੰਗ ਹੈ ਜੇ ਡਿਸਮੈਂਟਲ ਹੋਣ ਵਾਲੀ ਹੈ, ਤਾਂ ਉਹਦੀ ਜੋ ਬਣਦੀ ਕਾਰਵਾਈ ਹੈ, ਉਹ ਅਸੀਂ ਮੌਕਾ ਦੇਖ ਕੇ ਜੋ ਹੋਏਗੀ, ਉਹਦੇ ਤਹਿਤ ਜਿਹੜੀ ਹੈ ਅਗਲੀ ਅਸੀਂ ਰਣਨੀਤੀ ਉਸ ਤਹਿਤ ਤਿਆਰ ਕਰਾਂਗੇ।